ਹਾਂਜੀ ਅੰਦਰ ਲਾ ਕੇ ਚਲੋ ਇਹ ਮਾਮਲੇ ਵਿੱਚ ਇੱਕ ਜੀ ਹੁਣ ਪਤਲੇ ਰੋਚੀ ਕਰਦੇ ਆ ਕਰਦੇ ਐ ਕਿ ਪਤੀ ਆ ਜੀ ਇਸ ਤਰ੍ਹਾਂ ਜੀ ਜਿਹੜਾ 17 18 ਵੀ ਅ ਸਤੰਬਰ 2025 ਦੀ ਰਾਤ ਨੂੰ ਜਿਹੜਾ ਹੈਗਾ ਪੀਸ ਪਾਰਟੀ ਤੇ ਲਾਡ ਆਰਡਰ ਦੀ ਜੁਦੀ ਵਾਲਾ ਜਿਹੜਾ ਇਹਨਾਂ ਨੇ ਕੋਈ ਸ਼ਰਾਬ ਦੀ ਤਰ੍ਹਾਂ ਜਿਹੜਾ ਹੰਲਾ ਕਰਕੇ ਪੀਸ ਪਾਰਟੀ ਨੂੰ ਤੇ ਸਾਡੇ ਐਸ ਐਚਓ ਰਵਿੰਦਰ ਸਿੰਘ ਐਸ ਐਚਓ ਨੰਦਗਰ ਨੂੰ ਜਖਮੀ ਕੀਤਾ ਸੀਗਾ ਸੱਪਾ ਮਾਰ ਕੇ ਤੇ ਉਹ ਉਹਦੇ ਸੰਬੰਧ ਵਿੱਚ ਅਸੀਂ 35 36 ਬੰਦਿਆਂ ਦੇ ਖਲਾਫ ਮਕਦਮਾ ਦਰਜ ਹੋਇਆ ਸੀ ਜਿਹਦੇ ਵਿੱਚੋਂ 7 ਬਾਈ ਨੇਮ ਸੀਗੇ ਤੇ ਬਾਕੀ ਜਿਹੜੇ ਹੈਗੇ ਅਣਛਾਤੇ ਸੀ ਉਹਦੇ ਵਿੱਚੋਂ 7 ਜਿਹੜੇ ਹੈਗੇ ਬੰਦੇ ਉਹ ਪਹਿਲਾਂ ਹੀ 18 ਤੇ ਜਿਹੜਾ 19 ਨੂੰ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਤੇ ਜਿਹੜੇ ਸਾਡੇ ਕੋਲੇ ਹੁਣ ਉਹ 24 9 2025 ਤੱਕ ਉਸਰਵਾਨਤੇ ਹੈਗੇ ਆ ਤੇ ਉਸ ਤੋਂ ਬਾਅਦ ਅੱਜ ਮਿਤੀ 20 ਨਵੰਬਰ 2025 ਨੂੰ ਅਸੀਂ ਚਾਰ ਬੰਦੀ ਹੋਰ ਨਾਮਜ਼ਦ ਕੀਤੇ ਗਏ ਸੀ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਅੱਜ ਗ੍ਰਿਫਤਾਰ ਕਰ ਲਿਆ ਜਿਹਦਾ ਨਾਂ ਹੈਗਾ ਜੀ ਪ੍ਰਿੰਸ ਪੁੱਤਰ ਬਕਰਨ ਸਿੰਘ ਦੂਸਰਾ ਹੈਗਾ ਜੀ ਗੁਰਜੀਤ ਗੋਗੜੀ ਪੁੱਤਰ ਹਰਜੰਤ ਸਿੰਘ ਤੇ ਹਰਦੀਪ ਸਿੰਘ ਪੁੱਤਰ ਬੂਟਾ ਸਿੰਘ ਤੇ ਜਸਵੀਰ ਸਿੰਘ ਫੌਜੀ ਪੁੱਤਰ ਜਸਵਰਨ ਸਿੰਘ ਇਹ ਜਿਹੜਾ ਅਸੀਂ ਚਾਰ ਵਾਸੀਆਂ ਰਹਿ ਕੇ ਕੱਲਾਂ ਨੇ ਸਾਰੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਸਾਡੇ ਕੋਲ ਹੁਣੇ ਪੁਲਿਸ ਨੂੰ ਮੰਨਤੇ ਨੇ ਹੈਗੇ ਕਿ ਕਿੰਨੇ ਕਿੰਨੇ ਜਿਹੜੇ ਹੋਲ ਆ ਇਹਦੇ ਵਿੱਚ ਹੁਣ ਤਕਰੀਬਨ ਇਹ ਜਿਵੇਂ ਕੋਈ ਐਸ ਪਰ ਸਟੇਟਮੈਂਟ ਜਿਹੜੀ ਹੈਗੀ 18 ਤੋਂ 20 ਬੰਦੇ ਇਹਦੇ ਗ੍ਰਿਫਤਾਰ ਕਰਨੇ ਬਾਕੀ ਨੇ ਅਸੀਂ ਉਹਨਾਂ ਨੂੰ ਵੀ ਜਲਦੀ ਜਿਹੜੇ ਹੈਗੇ ਆ ਉਹਨਾਂ ਦੀ شناخت ਕਰਕੇ ਉਹਨਾਂ ਦੀ ਪਛਾਣ ਕਰਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਾਂਗੇ। ਨਾ ਕਿ ਜਦੋਂ ਕੋਈ ਗੜਤੀ ਦੀ ਵੀ ਗੱਲ ਮਾਰੇ ਬਤਾਰੀ ਤੋਂ ਗੜਤੀ ਦਾ ਸੰਬੰਧ ਨਹੀਂ ਹਜੇ ਤੱਕ ਇਸ ਰਾਹੀਂ ਕੋਈ ਗੱਲ ਸਾਡੇ ਸਾਹਮਣੇ ਨਹੀਂ ਆਈ ਆਪ ਵਿੱਚ ਕੁਈ ਦੋ ਗਰੁੱਪ ਦੇ ਮੁੰਡੇ ਸੀਗੇ ਜਿਹੜੇ ਸ਼ਰਾਬੀ ਜਿਹੜੇ ਸੀਗੇ ਇਹਨਾਂ ਦਾ ਕੋਈ ਨਸ਼ਾ ਵਗੈਰਾ ਕੀਤਾ ਸੀਗਾ ਉਹਨਾਂ ਦੀ ਆਪ ਵੀ ਲੜਾਈ ਸੀ ਪੁਲਿਸ ਉਹ ਜਿਹੜਾ ਹੈਗਾ ਉਸ ਲੜਾਈ ਨੂੰ ਰੋਕ ਰਹੀ ਸੀ ਵੀ ਇਹ ਝਗੜਾ ਨਾ ਹੋਵੇ ਤੇ ਉਹਨਾਂ ਦੇ ਵਿਚਾਲੇ ਪੁਲਿਸ ਜਿਹੜੀ ਹੋਈ ਸੀ ਵੀ ਤਾਂ ਕਰਕੇ ਲਾਅ ਆਰਡਰ ਠੀਕ ਰਹੇ ਵੀ ਸ਼ਾਂਤੀ ਰਹੇ ਕੀਸ ਰਹੇ ਬਟ ਇਹ ਸ਼ਰਾਬੀ ਤੱਤਾਂ ਨੇ ਜਿਹੜਾ ਹੈਗਾ ਲੋਕਾਂ ਉੱਤੇ ਪੁਲਿਸ ਤੇ ਵੀ ਜਿਹੜਾ ਹਮਲਾ ਕੀਤਾ ਰਾਤ ਨੂੰ ਡੜਿਆਂ ਨਾਲ ਤੇ ਮਾਰੂ ਤੇ ਹਮਲਾ ਇਸ ਕਰਕੇ ਸਾਨੂੰ ਕੇਮ ਕਟਮਨੰਦਰ 91 ਮਿਤੀ 18 9 2025 ਇਹ ਤਾਂ ਜੋ 307 353 186 144 151 ਤੇ 332 ਜਿਹੜੀਆਂ ਆਈਪੀਸੀ ਦੀਆਂ ਪੁਰਾਣੀਆਂ ਭਰਾਵਾਂ ਸੀਗਾ ਸਾਡਾ ਉਹਦੇ ਤਹਿਤ ਜਿਹੜਾ ਅਸੀਂ ਨਵਾਂ ਵੀਐਨਐਸ ਦੇ ਵਿੱਚ ਮਕਦਮਾ ਦਰਜ ਖਾਣੇ ਨਾਮ ਅਨੁਮਾਨਿਤ ਕਰਦੇ ਜਦੋਂ ਸਾਨੂੰ ਆਪਣੇ ਕਾਰਜ ਕਰਦੇ ਹਾਂਜੀ ਬਿਲਕੁਲ ਆ ਦੇਖੋ ਬਾਕੀ ਵੀ ਅਸੀਂ ਫੜ ਰਹੇ ਆ ਪਹਿਲਾਂ ਵੀ ਅਸੀਂ ਫੜੇ ਨੇ ਬੰਦੇ ਜਿਹੜਾ ਹੈਗਾ ਇਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ